ਮੰਮੀ, ਰਾਜ ਨੇ ਨਾ ਆਪਣੀ ਮਾਂ ਮਗਰ ਲੱਗ ਕੇ ਮੇਰੇ ਤੇ ਹੱਥ ਚੁੱਕਿਆ।
ਫਿਰ ਹੁਣ ਤੂੰ ਚਾਹੁੰਦੀ ਕੀ ਆ?
ਮੰਮੀ, ਜਿਵੇਂ ਤੁਸੀਂ ਕਹੋਗੇ ਨਾ, ਹੁਣ ਮੈਂ ਉਵੇਂ ਹੀ ਕਰੂੰਗੀ। ਜੇ ਤੁਸੀਂ ਰਾਜ ਨਾਲ ਤਲਾਕ ਲੈਣ ਨੂੰ ਕਹੋਗੇ ਨਾ, ਮੈਂ ਤਲਾਕ ਲੈ ਲੂੰਗੀ।
ਸ਼ੈਲੀ ਪੁੱਤ, ਤੂੰ ਗੱਲ ਨੂੰ ਸਮਝ। ਪਹਿਲਾਂ ਤੂੰ ਆਪਣੀ ਮਰਜ਼ੀ ਨਾਲ ਵਿਆਹ ਕਰਵਾਇਆ, ਹੁਣ ਤੇ ਜੇ ਤੂੰ ਰਾਜ ਤੋਂ ਤਲਾਕ ਲੈ ਲਿਆ ਤੇ ਆਪਣੀ ਬਹੁਤ ਬਦਨਾਮੀ ਹੋ ਜਾਣੀ ਆ। ਲੋਕਾਂ ਨੇ ਕਹਿਣਾ ਪਹਿਲਾਂ ਭੱਜ ਕੇ ਵਿਆਹ ਕਰਵਾਇਆ ਤੇ ਹੁਣ 4 ਦਿਨ ਕੱਟ ਵੀ ਨਾ ਸਕੀ। ਤੂੰ ਐਂ ਦੱਸ ਕਿ ਰਾਜ ਤੈਨੂੰ ਪਿਆਰ ਤਾਂ ਕਰਦਾ ਨਾ?
ਹਾਂ ਮੰਮੀ, ਰਾਜ ਤਾਂ ਮੈਨੂੰ ਬਹੁਤ ਪਿਆਰ ਕਰਦਾ।
ਆ ਗਈ? ਕੀ ਗੱਲ, ਰੱਖਿਆ ਨਹੀਂ ਮਾਂ ਨੇ, ਕੱਢਤਾ ਘਰੋਂ?
ਮੰਮੀ ਜੀ, ਕਿਉਂ ਗੱਲ ਨੂੰ ਵਧਾਉਣ ਲੱਗੇ ਹੋ ਐਵੇਂ ਬਿਨਾਂ ਮਤਲਬ ਤੋਂ?
ਤੂੰ ਨਾ ਬਾਹਲਾ ਇਹਦਾ ਪੱਖ ਨਾ ਲਿਆ ਕਰ, ਮੈਂ ਕੁਛ ਗਲਤ ਨਹੀਂ ਕਿਹਾ, ਤੇਰੇ ਸਾਹਮਣੇ ਹੀ ਆ। ਗਈ ਤਾਂ ਬੜੀ ਆਕੜ ਨਾਲ ਸੀ ਵੀ ਮੁੜ ਕੇ ਨਹੀਂ ਆਉਂਦੀ, ਹੁਣ ਫੇਰ ਕਿਉਂ ਆਈ ਆ?
ਮੈਨੂੰ ਪਤਾ ਸੀ ਵੀ ਤੁਸੀਂ ਇਹੀ ਚਾਹੁੰਦੇ ਹੋ, ਮੈਂ ਇਸ ਘਰੋਂ ਚਲੀ ਜਾਵਾਂ ਤੇ ਮੁੜ ਕੇ ਨਾ ਆਵਾਂ ਤੇ ਤੁਹਾਡਾ ਰਸਤਾ ਸਾਫ਼ ਹੋ ਜਾਵੇ। ਪਰ ਤੁਹਾਡੀ ਇਹ ਖੁਆਇਸ਼ ਨਾ ਖੁਆਇਸ਼ ਹੀ ਰਹਿ ਜਾਣੀ ਆ। ਮੈਂ ਹੁਣ ਇਸ ਘਰੋਂ ਨਹੀਂ ਜਾਂਦੀ, ਚਾਹੇ ਕੁਝ ਹੋ ਜੇ।
ਦੇਖ ਲੈ ਵੇ ਮੁੰਡਿਆ, ਕਿੱਡੀ ਚਲਿੱਤਰੋ ਆ, ਇਹਦੀ ਮਾਂ ਨੇ ਇਹਨੂੰ ਚੱਕ ਕੇ ਭੇਜਿਆ ਹੋ।
ਮੰਮੀ ਜੀ ਪਲੀਜ਼, ਮੈਂ ਨਾ ਹੁਣ ਕੋਈ ਲੜਾਈ ਨਹੀਂ ਚਾਹੁੰਦੀ।
ਮੰਮੀ ਜੀ, ਤੁਸੀਂ ਛੱਡੋ ਪੁਰਾਣੀਆਂ ਗੱਲਾਂ ਨੂੰ, ਮਿੱਟੀ ਪਾਓ। ਹੁਣ ਇਹ ਇਸ ਘਰ 'ਚ ਆ ਗਈ ਹੈ ਨਾ, ਹੁਣ ਤੁਸੀਂ ਵੀ ਬਦਲੋ ਤੇ ਇਹ ਵੀ ਬਦਲੂਗੀ।
ਮੇਰੀ ਗੱਲ ਸੁਣ ਲੈ ਮੁੰਡਿਆ, ਮੈਨੂੰ ਬਦਲਣ ਦੀ ਕੋਈ ਲੋੜ ਨਹੀਂ, ਮੇਰੇ ਤਾਂ ਜਿਹੜੇ ਰੂਲ ਪਹਿਲਾਂ ਸੀ ਉਹੀ ਰਹਿਣਗੇ।
ਕੋਈ ਨਹੀਂ ਮੰਮੀ ਜੀ, ਤੁਸੀਂ ਨਾ ਬਦਲੋ। ਤੁਸੀਂ ਜਿਹੋ ਜਿਹੇ ਵੀ ਹੈਗੇ ਹੋ ਨਾ, ਮੈਨੂੰ ਮਨਜ਼ੂਰ ਹੋ। ਕੀ ਪਤਾ ਤੁਹਾਡਾ ਦਿਲ ਮੈਂ ਆਪਣੇ ਪਿਆਰ ਨਾਲ ਜਿੱਤ ਲਵਾਂ।
ਉਹ ਭੁੱਲ ਜਾ ਫੇਰ, ਉਹ ਦਿਨ ਨਹੀਂ ਕਦੇ ਆਉਣਾ।
ਉਹ ਬੱਸ ਕਰੋ ਮੰਮੀ ਜੀ, ਹੁਣ ਬਹੁਤ ਹੋ ਗਿਆ। ਚੱਲ ਸ਼ੈਲੀ, ਤੂੰ ਜਾ ਕੇ ਆਪਣੇ ਕਮਰੇ 'ਚ ਆਰਾਮ ਕਰ।
ਹੂੰ, ਕਰਾ ਲਾ ਇਹਨੂੰ ਆਰਾਮ, ਕਰਾ ਲਾ। ਮੈਂ ਵੀ ਦੇਖਦੀ ਆ ਇਹ ਕਿੰਨੇ ਕੁ ਦਿਨ ਆਰਾਮ ਕਰਦੀ ਐ। ਹੁਣ ਤਾਂ ਇਹਦੇ ਦਿਨ ਗਏ ਆਰਾਮ ਕਰਨ ਦੇ।
ਸ਼ੈਲੀ, ਮੈਂ ਤੈਨੂੰ ਇੱਕ ਵਾਰੀ ਫੇਰ ਕਹਿਣਾ, ਤੂੰ ਮੰਮੀ ਦੀਆਂ ਗੱਲਾਂ ਨੂੰ ਨਾ ਦਿਲ ਤੇ ਨਾ ਲਾਈ। ਮੰਮੀ ਦਿਲ ਦੇ ਬੁਰੇ ਨਹੀਂ ਹੈਗੇ।
ਜੀ ਬੇਫਿਕਰ ਰਹੋ, ਮੈਂ ਮੰਮੀ ਜੀ ਦੀ ਕਿਸੇ ਵੀ ਗੱਲ ਨੂੰ ਦਿਲ ਤੇ ਨਹੀਂ ਲਾਉਂਦੀ।
ਓਏ ਆਹ ਬਣੀ ਨਾ ਗੱਲ, ਮੈਨੂੰ ਤੇਰੇ ਤੇ ਪੂਰਾ ਯਕੀਨ ਹੈ, ਇੱਕ ਦਿਨ ਤੂੰ ਮੰਮੀ ਦਾ ਦਿਲ ਜ਼ਰੂਰ ਜਿੱਤ ਲੈਣਾ ਹੈ।
ਅੱਛਾ ਫਿਰ ਹੁਣ ਐਂ ਦੱਸ, ਮੇਰੀ ਸਾਸੂ ਮਾਂ ਜਾਨੀ ਕਿ ਤੇਰੇ ਮੰਮੀ, ਉਹ ਤਾਂ ਨਹੀਂ ਆਪਣੇ ਨਾਲ ਗੁੱਸੇ ਹੈਗੇ?
ਨਹੀਂ ਹੈਗੇ। ਤੁਸੀਂ ਵੀ ਤਾਂ ਮਿਲੇ ਹੋ ਮੰਮੀ ਨੂੰ, ਤੁਹਾਨੂੰ ਉਹ ਲੱਗੇ ਤੁਹਾਡੇ ਨਾਲ ਗੁੱਸੇ?
ਨਹੀਂ ਸ਼ੈਲੀ, ਮੈਨੂੰ ਵੀ ਨਹੀਂ ਲੱਗਿਆ। ਬਸ ਤੂੰ ਦੇਖਦੀ ਚੱਲ, ਜਿਸ ਤਰ੍ਹਾਂ ਤੇਰੇ ਘਰਦਿਆਂ ਨੇ ਮਨਜ਼ੂਰੀ ਦਿੱਤੀ ਹੈ ਨਾ ਆਪਣੇ ਰਿਸ਼ਤੇ ਨੂੰ, ਉਸੇ ਤਰ੍ਹਾਂ ਮੇਰੇ ਮੰਮੀ ਡੈਡੀ ਵੀ ਇਸ ਰਿਸ਼ਤੇ ਨੂੰ ਮਨਜ਼ੂਰੀ ਦੇ ਦੇਣਗੇ।
ਮੈਨੂੰ ਵੀ ਉਮੀਦ ਆ ਜੀ।
ਹਾਂ ਵੀ ਕਿਵੇਂ ਆ, ਮੌਜਾਂ ਨੇ ਫਿਰ ਲਵ ਮੈਰਿਜ ਕਰਾ ਕੇ?
ਯਾਰ ਕਾਹਦੀਆਂ ਮੌਜਾਂ ਨੇ, ਮੈਂ ਤਾਂ ਨਾ ਲਵ ਮੈਰਿਜ ਕਰਾ ਕੇ ਪਛਤਾ ਰਿਹਾ।
ਵਿਆਹ ਤਾਂ ਤੂੰ ਆਪਦੀ ਮਰਜ਼ੀ ਨਾਲ ਕਰਾਇਆ ਸੀ, ਫਿਰ ਪਛਤਾਵਾ ਕਿਉਂ?
ਉਹ ਭਰਾਵਾ, ਵਿਆਹ ਤਾਂ ਮੈਂ ਕਰਵਾ ਲਿਆ, ਪਰ ਹੁਣ ਜਿਹੜੀਆਂ ਲਾਹਨਤਾਂ ਪੈਂਦੀਆਂ ਨੇ ਨਾ, ਉਹ ਤਾਂ ਪੁੱਛ ਹੀ ਨਾ। ਘਰ ਦੇ ਗੱਲ-ਗੱਲ ਤੇ ਟੌਂਚਾ ਮਾਰਦੇ ਨੇ, ਉਹ ਬੇਇੱਜ਼ਤੀ ਮਹਿਸੂਸ ਹੁੰਦੀ ਹੈ ਨਾ ਜਿਹੜੀ ਨਾ ਹੋਣੀ ਹੋਵੇ।
ਯਾਰ ਮੈਂ ਤਾਂ ਸੋਚਦਾ ਸੀ ਤੂੰ ਤਾਂ ਲੱਕੀ ਬਹੁਤ ਆ ਜੋ ਤੂੰ ਆਪਦੀ ਪਸੰਦ ਦੀ ਵਹੁਟੀ ਲਿਆਇਆ।
ਯਾਰ ਪਸੰਦ ਤਾਂ ਠੀਕ ਹੈ, ਪਰ ਬੰਦਾ ਨਾ ਵਿਆਹ ਤੋਂ ਬਾਅਦ ਘਰ ਵਾਲੀ ਤੇ ਮਾਂ ਦੇ ਵਿਚਾਲੇ ਪਿਸ ਕੇ ਰਹਿ ਜਾਂਦਾ। ਯਾਰ ਨਾ ਤਾਂ ਮੇਰੀ ਘਰ ਵਾਲੀ ਗੱਲ ਸੁਣਦੀ ਹੈ, ਨਾ ਮੇਰੀ ਮਾਂ ਸੁਣਦੀ ਹੈ। ਜੇ ਮੈਂ ਮਾਂ ਨੂੰ ਕੁਝ ਕਹਿ ਵੀ ਦਿੰਨਾ ਤਾਂ ਮੈਨੂੰ ਕਹਿ ਦੂਗੀ ਤੂੰ ਆਪਦੀ ਘਰ ਵਾਲੀ ਮਗਰ ਲੱਗ ਕੇ ਮੈਨੂੰ ਬੋਲਦਾ। ਯਾਰ ਜੇ ਮੈਂ ਘਰ ਵਾਲੀ ਨੂੰ ਕੁਝ ਕਹਿਣਾ, ਉਹ ਮੇਰੇ ਪਿੱਛੇ ਪੈ ਜਾਂਦੀ ਹੈ, ਕਹਿੰਦੀ ਹੈ ਜੇ ਮੈਂ ਤੇਰੇ ਨਾਲ ਭੱਜ ਕੇ ਵਿਆਹ ਕਰਵਾਇਆ ਤਾਂ ਹੁਣ ਮੈਂ ਤੇਰੀ ਮਾਂ ਦੀਆਂ ਗੱਲਾਂ ਸੁਣਾ। ਦੱਸ ਹੁਣ ਮੈਂ ਕਰਾਂ ਤਾਂ ਕੀ ਕਰਾਂ?
ਇਹ ਤਾਂ ਯਾਰ ਬੜਾ ਔਖਾ। ਮੈਂ ਤਾਂ ਸੋਚਦਾ ਸੀ ਲਵ ਮੈਰਿਜ ਵਾਲੇ ਅਰੇਂਜ ਮੈਰਿਜ ਵਾਲੇ ਨਾਲੋਂ ਵਧੀਆ ਜ਼ਿੰਦਗੀ ਬਤੀਤ ਕਰਦੇ ਆ।
ਉਹ ਭਰਾਵਾ, ਕਾਹਦੀ ਵਧੀਆ ਜ਼ਿੰਦਗੀ ਬਤੀਤ ਕਰਦੇ ਨੇ? ਇੱਕ ਨੂੰ ਮਨਾਉਣਾ ਦੂਜੀ ਰੁੱਸ ਜਾਂਦੀ ਹੈ, ਦੂਜੀ ਨੂੰ ਮਨਾਉਣਾ ਪਹਿਲੀ ਰੁੱਸ ਜਾਂਦੀ ਹੈ। ਪ੍ਰਗਟ ਯਾਰ ਤੈਨੂੰ ਦਿਲ ਦੀ ਗੱਲ ਦੱਸਾਂ ਨਾ, ਇਹ ਤਾਂ ਹੁਣ ਗਲ ਪਿਆ ਢੋਲ ਹੈ, ਇਹ ਤਾਂ ਬਸ ਹੁਣ ਵਜਾਉਣਾ ਹੀ ਪੈਣਾ।
ਇਹਦੇ ਬਾਰੇ ਤਾਂ ਨਾ ਹੁਣ ਕੁਝ ਸੋਚਣਾ ਹੀ ਪੈਣਾ। ਰਾਜ ਨਹੀਂ ਇਹਨੂੰ ਤਲਾਕ ਦਿੰਦਾ। ਸ਼ੈਲੀ ਨੂੰ ਤਾਂ ਟਿਕਾਣੇ ਲਾਉਣ ਦਾ ਇੱਕੋ ਇੱਕ ਤਰੀਕਾ ਵੀ ਮੈਂ ਰਾਜ ਨੂੰ ਨਾ ਆਪਦੀ ਮੁੱਠੀ 'ਚ ਕਰ ਲਾਂ। ਜੇ ਰਾਜ ਮੇਰੀ ਮੁੱਠੀ 'ਚ ਹੋਊ ਨਾ, ਫਿਰ ਇਹ ਸ਼ੈਲੀ ਕੁਝ ਨਹੀਂ ਕਰ ਸਕਦੀ।
ਮੰਮੀ ਜੀ, ਬੇਸਣ ਕਿੱਥੇ ਆ?
ਨਹੀਂ ਤੂੰ ਬੇਸਣ ਦਾ ਕੀ ਕਰਨਾ?
ਕਰਨਾ ਦਾ ਕੀ ਮਤਲਬ? ਮੈਨੂੰ ਚਾਹੀਦਾ।
ਚਾਹੀਦਾ ਤਾਂ ਵੈਸੇ ਤੈਨੂੰ ਘਰੋਂ ਨਿਕਲਣਾ, ਜਿਹੜਾ ਕਿ ਤੂੰ ਨਿਕਲਦੀ ਨਹੀਂ।
ਤੁਸੀਂ ਸਮਝਦੇ ਕੀ ਹੋ ਆਪਣੇ ਆਪ ਨੂੰ? ਤੁਹਾਨੂੰ ਸਿੱਧੇ ਮੂੰਹ ਗੱਲ ਨਹੀਂ ਕਰਨੀ ਆਉਂਦੀ? ਨਾਲੇ ਤੁਸੀਂ ਕੋਈ ਡੀਸੀ ਲੱਗੇ ਹੋ ਜਿਹੜਾ ਤੁਹਾਡੇ ਇਸ਼ਾਰਿਆਂ ਤੇ ਮੈਂ ਘਰੋਂ ਬਾਹਰ ਨਿਕਲ ਜਾ?
ਚਾਹੇ ਕੁਛ ਵੀ ਆ, ਰਾਜ ਨਾ ਤੈਨੂੰ ਮੇਰੇ ਟੱਕਰ ਦੀ ਲੈ ਕੇ ਆਇਆ। ਕੋਈ ਗੱਲ ਨਹੀਂ, ਜੇ ਤੇਰੇ ਤੋਂ ਜੀ ਜੀ ਨਾ ਨਾ ਕਰਾਇਆ ਤਾਂ ਤੂੰ ਮੇਰਾ ਨਾਂ ਵਟਾ ਦੀ।
ਜੀ ਜੀ, ਉਹ ਵੀ ਮੈਂ।
ਬਸ ਫੇਰ ਮੰਮੀ ਜੀ, ਹੁਣ ਤੁਸੀਂ ਆਪਣਾ ਨਾਮ ਹੀ ਬਦਲਣ ਦੀ ਤਿਆਰੀ ਕਰ ਲਓ।
ਚੱਲ ਨਹੀਂ ਤੂੰ, ਤੇਰੇ ਵਰਗੇ ਤਾਂ ਨਾ ਮੈਂ ਦੋ ਦਿਨਾਂ 'ਚ ਤੱਕਲੇ ਵਾਂਗੂ ਸਿੱਧੀ ਕਰ ਦੂੰ।
ਅੱਛਾ ਜੀ, ਵੈਸੇ ਮੰਮੀ ਜੀ, ਮੈਂ ਤੁਹਾਡੀ ਜੇ ਜਾਣਕਾਰੀ 'ਚ ਵਾਧਾ ਕਰਾਂ ਨਾ, ਤਾਂ ਸਾਡੇ ਵਿਆਹ ਨੂੰ 15 ਦਿਨ ਹੋ ਗਏ ਨੇ ਤੇ ਤੁਹਾਡੇ ਤੋਂ ਮੈਂ ਹਜੇ ਤੱਕ ਤਾਂ ਸਿੱਧੀ ਹੋਈ ਨਹੀਂ। ਤੇ ਰਹੀ ਬਾਕੀ ਆਉਣ ਵਾਲੇ ਟਾਈਮ ਦੀ ਗੱਲ, ਉਹ ਆਪਾਂ ਦੇਖਦੇ ਆਂ ਕੌਣ ਕਿਹਨੂੰ ਸਿੱਧਾ ਕਰਦਾ।
ਕੁਛ ਵੀ ਆ, ਤੇਰੀ ਜ਼ੁਬਾਨ ਨਾ ਕੈਂਚੀ ਨਾਲ ਵੀ ਵੱਧ ਚੱਲਦੀ ਆ।
ਸਹੀ ਕਿਹਾ ਤੁਸੀਂ, ਮੇਰੀ ਜ਼ਬਾਨ ਕੈਂਚੀ ਵਾਂਗੂ ਚੱਲਦੀ ਆ, ਪਰ ਇਹ ਕੈਂਚੀ ਤੋਂ ਨਾ ਬਚ ਕੇ ਰਹੋ, ਕਿਉਂਕਿ ਇਹ ਕੈਂਚੀ ਉੜਦੇ ਪਰਿੰਦਿਆਂ ਦੇ ਪਰ ਵੀ ਕੱਟ ਦਿੰਦੀ ਆ।
ਨਹੀਂ, ਮੈਂ ਤੈਨੂੰ ਕੁਛ ਕਹਿਣੀ ਆ? ਤੂੰ ਹੀ ਮੈਨੂੰ ਵੱਢ ਖਾਣੇ ਵਾਂਗੂ ਪਈ ਜਾਂਦੀ ਆ।
ਇਹ ਮੰਮੀ ਜੀ ਨੂੰ ਕੀ ਹੋ ਗਿਆ?
ਦੇਖ ਲੈ ਹੁਣ ਤੂੰ, ਹੁਣ ਜੇ ਮੈਂ ਬਦਲਣ ਲੱਗੀ ਆ, ਤੂੰ ਮੈਨੂੰ ਬਦਲਣ ਹੀ ਨਹੀਂ ਦਿੰਦੀ।
ਸ਼ੈਲੀ, ਮੰਮੀ, ਕੀ ਹੋ ਗਿਆ?
ਕੁਛ ਨਹੀਂ ਪੁੱਤ, ਇਹ ਤਾਂ ਸਾਡੀ ਸੱਸ ਨੂੰਹਾਂ ਦੀ ਗੱਲ ਆ, ਤੂੰ ਟੈਨਸ਼ਨ ਕਿਉਂ ਲੈਣਾ? ਆਖਰ ਸਾਡੀ ਸੱਸ ਨੂੰਹ ਦੀ ਥੋੜੀ ਬਹੁਤ ਤਾਂ ਖੜਕੂਗੀ। ਮੈਂ ਤਾਂ ਆਪਦੇ ਮਨ ਨੂੰ ਸਮਝਾ ਲਿਆ, ਇਹ ਨਹੀਂ ਸਮਝਦੀ।
ਸ਼ੈਲੀ, ਜੇ ਮੰਮੀ ਆਪਦੇ ਆਪ ਨੂੰ ਬਦਲ ਰਹੇ ਨੇ, ਤੂੰ ਤਾਂ ਥੋੜਾ ਮੋਟਾ ਆਪਦੇ ਵਿੱਚ ਬਦਲਾ ਲਿਆ।
ਜੀ ਤੁਹਾਡੇ ਮੰਮੀ ਨਾ ਦੋਗਲੇ ਨੇ ਦੋਗਲੇ, ਉਹ ਤੁਹਾਡੇ ਮੂੰਹ ਤੇ ਕੁਝ ਹੋਰ ਤੇ ਮੇਰੇ ਮੂੰਹ ਤੇ ਕੁਝ ਹੋਰ ਨੇ।
ਸ਼ੈਲੀ, ਮੈਂ ਤੇਰੇ ਤੇ ਹੈਰਾਨ ਆ, ਤੂੰ ਮੇਰੇ ਮੂੰਹ ਤੇ ਹੀ ਮੇਰੀ ਮਾਂ ਨੂੰ ਬੁਰਾ ਕਹੀ ਜਾਨੀ ਐ।
ਤੁਹਾਡੇ ਨਾਲ ਤਾਂ ਨਾ ਮੱਥਾ ਮਾਰਨਾ ਹੀ ਬੇਕਾਰ ਆ।
ਤੂੰ ਦੇਖ ਲਿਆ ਪੁੱਤ, ਕਿਵੇਂ ਬੋਲਦੀ ਆ? ਤਾਂ ਹੀ ਮੈਂ ਆਪਦੀ ਪਸੰਦ ਦੀ ਕੁੜੀ ਲਿਆਉਣ ਨੂੰ ਫਿਰਦੀ ਸੀ।
ਮੰਮੀ।
ਕੋਈ ਨਾ, ਤੂੰ ਔਖਾ ਨਾ ਹੋ, ਹੁਣ ਤਾਂ ਮੈਨੂੰ ਨਾ ਤੇਰੀ ਪਸੰਦ ਨੂੰ ਹੀ ਪਸੰਦ ਕਰਨਾ ਪੈਣਾ।
Thank you mummy, ਤੁਸੀਂ ਮੇਰੀ ਪਸੰਦ ਨੂੰ ਐਕਸੈਪਟ ਤਾਂ ਕੀਤਾ।
ਹਾਂ ਪੁੱਤ, ਮੈਂ ਤਾਂ ਤੇਰੀ ਖੁਸ਼ੀ ਲਈ ਨਾ ਕੁਝ ਵੀ ਕਰ ਸਕਦੀ ਆ।
ਚਲੋ ਠੀਕ ਹੈ ਮੰਮੀ, ਤੁਸੀਂ ਕਰੋ ਆਰਾਮ, ਮੈਂ ਆਇਆ ਹੁਣੀ।
ਅਸਲੀ ਕਹਾਣੀ ਦਾ ਨਾ ਹੁਣ ਸ਼ੁਰੂ ਹੋਊਗੀ।
ਸ਼ੈਲੀ, ਕੀ ਗੱਲ, ਤੂੰ ਮੇਰੀ ਮਾਂ ਨੂੰ ਪਿਆਰ ਨਾਲ ਕਿਉਂ ਨਹੀਂ ਬੁਲਾਉਂਦੀ?
ਕਿਉਂਕਿ ਉਹ ਪਿਆਰ ਦੇ ਲਾਇਕ ਹੈ ਹੀ ਨਹੀਂ।
ਮੈਂ ਨਾ ਚੰਗੀ ਤਰ੍ਹਾਂ ਦੇਖ ਰਿਹਾ ਤੈਨੂੰ, ਜਦੋਂ ਹੀ ਤੂੰ ਆਪਣੀ ਮਾਂ ਨੂੰ ਮਿਲ ਕੇ ਆਈ ਹੈ ਨਾ, ਤੂੰ ਸਾਨੂੰ ਕੁਝ ਸਮਝ ਹੀ ਨਹੀਂ ਰਹੀ।
ਗੱਲ ਆਪਣੇ 'ਚ ਹੋ ਰਹੀ ਆ, ਮੇਰੀ ਮਾਂ ਨੂੰ ਵਿੱਚ ਕਿਉਂ ਘੜੀਸਦੇ ਹੋ?
ਨਹੀਂ ਘੜੀਸਦਾ ਤੇਰੀ ਮਾਂ ਨੂੰ, ਪਰ ਤੂੰ ਮੇਰੀ ਇੱਕ ਗੱਲ ਦਾ ਜਵਾਬ ਦੇ। ਜਿਵੇਂ ਤੂੰ ਮੇਰੀ ਮਾਂ ਨੂੰ ਬੋਲ ਰਹੀ ਸੀ, ਜੇ ਮੈਂ ਤੇਰੀ ਮਾਂ ਨੂੰ ਉਵੇਂ ਬੋਲਾਂ ਫੇਰ?
ਰਾਜ, ਕੀ ਹੋ ਗਿਆ ਤੈਨੂੰ? 2 ਮਿੰਟਾਂ 'ਚ ਹੀ ਟੋਨ ਬਦਲ ਗਈ। ਉਹ ਤੈਨੂੰ ਤੇਰੀ ਮਾਂ ਦਾ ਵੀ ਪਤਾ ਤੇ ਮੇਰੀ ਮਾਂ ਦਾ ਵੀ ਪਤਾ।
ਹੂੰ, ਪਤਾ ਹੈ ਮੈਨੂੰ ਦੋਵਾਂ ਦਾ, ਮੈਨੂੰ ਤੇਰੀ ਮਾਂ ਦਾ ਵੀ ਪਤਾ ਹੈ, ਕਿਵੇਂ ਉਹਨੇ ਆਪਾਂ ਨੂੰ ਆਪਣੇ ਵਿਆਹ ਤੋਂ ਬਾਅਦ ਘਰੋਂ ਬਾਹਰ ਕੱਢਿਆ ਸੀ, ਤੇ ਮੈਨੂੰ ਮੇਰੀ ਮਾਂ ਦਾ ਵੀ ਪਤਾ ਹੈ, ਕਿਵੇਂ ਮੇਰੀ ਮਾਂ ਨੇ ਆਪਾਂ ਨੂੰ ਵਿਆਹ ਤੋਂ ਬਾਅਦ ਘਰੇ ਰਹਿਣ ਦਿੱਤਾ ਸੀ। ਪਤਾ ਹੈ ਮੈਨੂੰ ਦੋਵਾਂ ਦਾ, ਮੈਨੂੰ ਤੇਰੀ ਮਾਂ ਦਾ ਵੀ ਪਤਾ ਹੈ, ਕਿਵੇਂ ਉਹਨੇ ਆਪਾਂ ਨੂੰ ਆਪਣੇ ਵਿਆਹ ਤੋਂ ਬਾਅਦ ਘਰੋਂ ਬਾਹਰ ਕੱਢਿਆ ਸੀ, ਤੇ ਮੈਨੂੰ ਮੇਰੀ ਮਾਂ ਦਾ ਵੀ ਪਤਾ ਹੈ, ਕਿਵੇਂ ਮੇਰੀ ਮਾਂ ਨੇ ਆਪਾਂ ਨੂੰ ਵਿਆਹ ਤੋਂ ਬਾਅਦ ਘਰੇ ਰਹਿਣ ਦਿੱਤਾ ਸੀ।